ਇਹਦੇ ਬੁਖਾਰ ਨਹੀਂ ਉਤਰਦਾ। ਆਂਦਾ ਵੀ ਟਾਈਫਾਈਡ ਬੁਖਾਰ ਆ। ਮੈਂ ਬੁਖਾਰ ਜਿਸ ਤਰ੍ਹਾਂ ਦਾ ਮਰਜ਼ੀ ਹੋਏ।
ਜਿਸ ਤਰ੍ਹਾਂ ਦਾ ਮਰਜ਼ੀ ਹੋਏ।
ਟਾਈਟ ਫਾਈਟ
ਆਂਦਾ ਇਹ ਆ ਮੈਨੂੰ ਆਂਦਾ ਟਾਈਫਾਈਡ, ਉਹ ਤੇ ਆਂਦੇ ਵੀ ਉਹ ਐਵੇਂ ਜਾਂਦਾ ਨਹੀਂ। ਮੈਂ ਕਿਹਾ ਵੀ ਉਹ ਇੱਧਰ ਵੀ ਮਹਾਰਾਜ ਬੋਲਣ ਡੇ।
ਭੱਜਿਆ ਜਾਏਗਾ।
ਆਂਦਾ ਜਾਂਦਾ।
ਟਾਈਟ ਨੂੰ ਅਨਟਾਈਟ ਕਰ ਦਾਂਗੇ।
ਮੈਂ ਮਹਾਰਾਜ ਅੱਗੇ ਟਾਈਫਾਈਡ ਕੀ ਚੀਜ਼ ਹੈ? ਉਹ ਇਹ ਗੱਲਾਂ ਇਹ ਆ ਮੰਨਣ ਤੇ ਭਰੋਸੇ ਨਾਲ।
ਕੱਲ ਕੱਲ ਬਚਨ ਨਹੀਂ ਚੱਲਦੇ ਪਏ ਸੰਤ ਜੀ ਤੁਹਾਡੇ ਨਾਲ, ਜਦੋਂ ਗੱਲ ਚੱਲਦੀ ਪਈ ਸੀ ਵੀ ਮਹਾਰਾਜ ਕਹਿੰਦੇ ਸੀ, ਵੱਡੇ ਮਹਾਰਾਜ, ਮੈਂ ਸੰਤਾਂ ਦੇ ਵਿੱਚੋਂ ਬੋਲਣਾ। ਕੱਲ ਹੋਈ ਸੀ ਨਾ ਗੱਲ? ਅੱਜ ਦੇਖ ਲਓ, ਅੱਜ ਵੀ ਇਹ ਬਚਨ ਚੱਲਦਾ ਵੀ ਸੰਤਾਂ ਦੇ ਵਿੱਚੋਂ ਮੈਂ ਬੋਲਣਾ। ਇਹ ਬਚਨ ਇੱਕ ਹੁੰਦੇ ਨੇ। ਜਿਹਦਾ ਸੰਤਾਂ ਤੋਂ ਬਚਨ ਲਿਆ ਉਹਨੇ, ਬ- ਮਨਦੀਪ ਨੇ, ਪਤਾ ਨਹੀਂ ਗੱਲ ਹੋਈ ਹੋਣੀ, ਕਹਿੰਦੇ ਵੀ ਜੇ ਪਹਿਲਾਂ ਡਾਰੀ ਤੁਹਾਡੇ ਪਿੰਡ ਚੱਲੀਏ ਬੱਗੇ ਤੋਂ ਪਹਿਲਾਂ। ਹਾਂ, ਉਹ ਮੈਂ।
ਕੱਲ੍ਹ ਦੀ।